ਡਾਕਟਰ ਸਾਹਿਬ, ਕੀ ਕਾਰਨ ਆ ਵੀ ਜਿਹੜੀ ਡਾਕਟਰਾਂ ਨੂੰ ਵੀ ਅੱਜ ਹੜਤਾਲ ਤੇ ਬੈਠਣਾ ਪਿਆ ਹੈ?
ਡਾਕਟਰਾਂ ਦੀ ਰੈਗੂਲਰ ਭਰਤੀ ਹਰ 2-2, 3-3, 4-4 ਮਹੀਨਿਆਂ ਬਾਅਦ ਕੀਤੀ ਜਾਵੇ। ਸਾਡੀ ਜੋ ਵੀ ਵਿਭਾਗੀ ਤਰੱਕੀਆਂ ਨੇ, ਪਿਛਲੇ ਕੁਝ ਸਾਲਾਂ ਤੋਂ ਡਾਕਟਰਾਂ ਦੀਆਂ ਰੋਕ ਰੱਖੀਆਂ ਨੇ, ਜਿਨ੍ਹਾਂ ਦੇ ਸਿੱਟੇ ਵਜੋਂ ਜੋ ਸਰਕਾਰੀ ਡਾਕਟਰ ਨੇ ਉਹ ਨੌਕਰੀਆਂ ਛੱਡ ਛੱਡ ਕੇ ਜਾ ਰਹੇ ਨੇ। ਡਿਊਟੀ ਤੇ ਨੂੰ ਲੈ ਕੇ ਕਈ ਮੀਟਿੰਗਾਂ ਸਰਕਾਰ ਨਾਲ ਸਾਡੀਆਂ ਦੋ ਤਿੰਨ ਮੀਟਿੰਗਾਂ ਜਥੇਬੰਦੀ ਦੀ ਹੋਈਆਂ ਨੇ, ਜਿਨ੍ਹਾਂ ਵਿੱਚ ਸਰਕਾਰ ਕੋਈ ਜ਼ਿਆਦਾ ਮਤਲਬ ਗੰਭੀਰ ਨਹੀਂ ਜਾਪਦੀ।
ਸਥਿਤੀ ਇੱਥੋਂ ਤੱਕ ਗੰਭੀਰ ਹੋ ਚੁੱਕੀ ਹੈ ਕਿ ਸਾਡੇ ਜਿਹੜੇ ਸਪੈਸ਼ਲਿਸਟ ਡਾਕਟਰ ਨੇ, ਜਿਨ੍ਹਾਂ ਦਾ ਕੰਮ ਸਪੈਸ਼ਲਿਸਟ ਸੇਵਾਵਾਂ ਦੇਣੀਆਂ ਹਨ, ਉਹਨਾਂ ਨੂੰ ਵੀ ਅੱਜ ਕੱਲ੍ਹ ਅਸੀਂ ਜਨਰਲ ਐਮਰਜੈਂਸੀ ਦੇ ਵਿੱਚ ਇਨਵੋਲਵ ਕੀਤਾ ਹੋਇਆ ਹੈ। ਜਿਹੜੇ ਵੀ ਡਾਕਟਰ ਰੱਖੇ ਗਏ ਨੇ, ਨਾ ਤਾਂ ਉਹ ਕੋਈ ਮੈਡੀਕੋ ਲੀਗਲ ਕੰਮ ਕਰ ਸਕਦੇ ਹੈ, ਨਾ ਉਹ ਕੋਈ ਪੋਸਟਮਾਰਟਮ ਕਰ ਸਕਦੇ ਹੈ।
ਦੇਖੋ, ਜੇ ਡਾਕਟਰ ਤੋਂ ਇਕੱਲਾ ਡਾਕਟਰ ਦਾ ਕੰਮ ਹੀ ਲਿਆ ਜਾਵੇ, ਡਾਕਟਰ ਤੋਂ ਡਾਕਟਰ ਦੀ ਡਿਊਟੀ ਲਈ ਜਾਵੇ, ਤਾਂ ਡਾਕਟਰ ਕੰਮ ਕਰਕੇ ਬਹੁਤ ਖੁਸ਼ ਹੈ। ਸਾਡਾ ਜਿਹੜਾ ਪ੍ਰੋਟੈਸਟ ਹੈ, ਇਹ ਨਹੀਂ ਹੈ ਸਾਡਾ ਆਪਦੇ ਹੱਕਾਂ ਲਈ ਨਹੀਂ ਹੈ, ਇਹਨਾਂ ਹਸਪਤਾਲਾਂ ਨੂੰ ਬਚਾਉਣ ਲਈ ਹੈ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਡਾਕਟਰਾਂ ਵੱਲੋਂ ਹੜਤਾਲ ਸ਼ੁਰੂ ਕਰ ਦਿੱਤੀ ਆ। ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਦਿਨੀ ਵੀ ਸੰਘਰਸ਼ ਕੀਤਾ ਗਿਆ ਸੀ, ਕਲਕੱਤੇ ਵਾਲੀ ਘਟਨਾ ਨੂੰ ਲੈ ਕੇ ਵੀ ਇਹਨਾਂ ਵੱਲੋਂ ਪ੍ਰੋਟੈਸਟ ਕੀਤਾ ਗਿਆ ਸੀ ਤੇ ਨਾਲ ਨਾਲ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਹੜਤਾਲ ਸ਼ੁਰੂ ਕਰ ਦਿੱਤੀ ਹੈ। ਡਾਕਟਰਾਂ ਨਾਲ ਗੱਲਬਾਤ ਕਰਦੇ ਆ, ਆਖਰ ਕਾਰਨ ਕੀ ਹੈ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਡਾਕਟਰ ਰਵੀਕਾਂਤ ਗੁਪਤਾ ਜੀ, ਮੈਂ ਚਾਈਲਡ ਸਪੈਸ਼ਲਿਸਟ ਹਾਂ ਵੂਮਨ ਚਿਲਡਰਨ ਹਸਪੀਟਲ ਬਠਿੰਡਾ ਵਿਖੇ।
ਡਾਕਟਰ ਸਾਹਿਬ, ਕੀ ਕਾਰਨ ਆ ਵੀ ਜਿਹੜੀ ਡਾਕਟਰਾਂ ਨੂੰ ਵੀ ਅੱਜ ਹੜਤਾਲ ਤੇ ਬੈਠਣਾ ਪਿਆ ਹੈ?
ਦੇਖੋ, ਬੜੇ ਹੀ ਮਤਲਬ ਅੱਜ ਸਾਡੇ ਦੋ ਤਿੰਨ ਬੜੇ ਹੀ ਇੰਪੋਰਟੈਂਟ ਮੁੱਦੇ ਨੇ ਜਿਨ੍ਹਾਂ ਕਰਕੇ ਡਾਕਟਰਾਂ ਨੂੰ ਹੜਤਾਲ 'ਤੇ ਜਾਣਾ ਪੈ ਰਿਹਾ। ਹਾਲਾਂਕਿ ਬੜੀ ਮੰਦਭਾਗੀ ਗੱਲ ਹੈ, ਅਸੀਂ ਖੁਦ ਨਹੀਂ ਸੀ ਚਾਹੁੰਦੇ ਕਿ ਹੜਤਾਲ 'ਤੇ ਜਾਈਏ, ਲੋਕਾਂ ਨੂੰ ਦਿੱਕਤ ਆਵੇ, ਲੇਕਿਨ ਸਰਕਾਰ ਦੀਆਂ ਜੋ ਨੀਤੀਆਂ ਚੱਲ ਰਹੀਆਂ ਨੇ ਪਿਛਲੇ ਕੁਛ ਕੁ ਸਾਲਾਂ ਤੋਂ, ਉਹਨਾਂ ਤੋਂ ਦੁਖੀ ਹੋ ਕੇ, ਪਰੇਸ਼ਾਨ ਹੋ ਕੇ, ਕੋਈ ਮੀਟਿੰਗਾਂ 'ਚ ਸਿੱਟਾ ਨਾ ਨਿਕਲਣ ਕਰਕੇ ਇਹ ਕਦਮ ਚੱਕਣਾ ਪੈ ਰਿਹਾ। ਇਹਦੇ ਵਿੱਚ ਸਭ ਤੋਂ ਜਿਹੜੀ ਮੁੱਖ ਮੰਗ ਹੈ ਕਿ ਡਾਕਟਰਾਂ ਦੀ ਜਿਹੜੀ ਘਾਟ ਹੈ। ਸਾਡੇ ਕੋਲ 1991 ਦੇ ਕੇਡਰ ਦੇ ਮੁਤਾਬਿਕ ਜੋ 4600 ਪੋਸਟਾਂ ਦਾ ਕੇਡਰ ਸੀਗਾ, ਉਦੋਂ ਪਾਪੂਲੇਸ਼ਨ 1.5 ਲੱਖ ਦੀ ਪੰਜਾਬ ਦੀ ਹੁੰਦੀ ਸੀ। ਹੁਣ ਇਸ ਟਾਈਮ 3.5 ਲੱਖ ਦੀ ਪਾਪੂਲੇਸ਼ਨ ਪੰਜਾਬ ਦੀ ਹੋ ਚੁੱਕੀ ਹੈ ਔਰ ਪੋਸਟਾਂ ਉਨੀਆਂ ਹੀ ਨੇ। ਕਿੰਨੇ ਕਿੰਨੇ ਵੱਡੇ ਹਸਪੀਟਲ ਨਵੇਂ ਬਣੇ ਨੇ ਔਰ ਜਿਹੜੇ ਕਿ ਕੋਈ ਛੋਟੇ ਹਸਪੀਟਲ ਸੀ, ਉਹਨਾਂ 'ਚ ਬੈੱਡ ਦੀ ਆਕੂਪੈਂਸੀ ਵਧਾ ਕੇ ਵੱਡੇ ਹਸਪੀਟਲ 'ਚ ਕਨਵਰਟ ਕੀਤਾ ਗਿਆ, ਲੇਕਿਨ ਡਾਕਟਰਾਂ ਦੀ ਪੋਸਟਾਂ ਮਨਜ਼ੂਰ ਸ਼ੁਦਾ ਉਨੀਆਂ ਹੀ ਨੇ, ਨਾ ਤਾਂ ਪੋਸਟਾਂ ਵਧਾਈਆਂ ਗਈਆਂ ਔਰ ਜਿਹੜੀਆਂ ਪੋਸਟਾਂ 4600 ਮਨਜ਼ੂਰ ਆ, ਉਹਦੇ ਵਿੱਚੋਂ ਵੀ 2800 ਪੋਸਟਾਂ ਹਜੇ ਤੱਕ ਖਾਲੀ ਪਈਆਂ ਨੇ। ਤੁਸੀਂ ਖੁਦ ਸੋਚ ਕੇ ਦੇਖੋ ਕਿ ਜਿੱਥੇ 55% ਪੋਸਟਾਂ ਡਾਕਟਰਾਂ ਦੀਆਂ ਖਾਲੀਆਂ ਅਸਾਮੀਆਂ ਪਈਆਂ ਹੋਣ, ਉੱਥੇ ਕੰਮ ਕਿਵੇਂ ਕਰ ਸਕਦਾ ਹੈ? 1800 ਬੰਦੇ ਕੰਮ ਕਿਵੇਂ ਕਰਨਗੇ ਜੀ? ਦੇਖੋ, ਜੇ ਕੰਮ ਕਰਨਗੇ, ਇੱਕ ਬੰਦਾ ਕੁਰਸੀ ਤੋਂ ਉੱਠ ਕੇ ਜਾਊਗਾ, ਕੋਈ ਮੈਡੀਕਲ ਲੀਗਲ ਡਿਊਟੀ ਲੱਗ ਗਈ, ਕੋਈ ਵੀਆਈਪੀ ਡਿਊਟੀ ਲੱਗ ਗਈ, ਕੋਈ ਐਮਰਜੈਂਸੀ ਡਿਊਟੀ ਲੱਗ ਗਈ, ਓਪੀਡੀ 'ਚ ਨਹੀਂ ਹੁੰਦਾ, ਤਾਂ ਲੋਕਾਂ ਦੀ ਰਿਜ਼ੈਂਟਮੈਂਟ ਦਾ ਸਾਹਮਣਾ ਕਰਨਾ ਪੈਂਦਾ। ਲੋਕ ਸੋਚਦੇ ਆ ਕਿ ਡਿਊਟੀ ਤੇ ਨਹੀਂ ਹੈ। ਸਭ ਤੋਂ ਵੱਡੀ ਮੰਗ ਤਾਂ ਸਾਡੀ ਇਹੀ ਹੈ ਕਿ ਡਾਕਟਰਾਂ ਦੀ ਰੈਗੂਲਰ ਭਰਤੀ ਹਰ 2-2, 3-3, 4-4 ਮਹੀਨਿਆਂ ਬਾਅਦ ਕੀਤੀ ਜਾਵੇ। ਘੱਟੋ ਘੱਟ 75% ਪੋਸਟਾਂ ਡਾਕਟਰਾਂ ਦੀਆਂ ਆਕੂਪਾਈ ਕਰਕੇ ਰੱਖੇ ਜਾਣ, ਤਾਂ ਜੋ ਸੁਖਾਵੇਂ ਢੰਗ ਨਾਲ ਲੋਕਾਂ ਦਾ ਇਲਾਜ ਹੋ ਸਕੇ, ਲੋਕਾਂ ਨੂੰ ਅਸੀਂ ਬਣਦੀ ਸਰਵਿਸ ਦੇ ਸਕੀਏ, ਜਿਹੜਾ ਕਿ ਪੰਜਾਬ ਸਰਕਾਰ ਦਾ ਉਪਰਾਲਾ ਹੈ ਰੰਗਲਾ ਪੰਜਾਬ ਦਾ। ਸੈਕਿੰਡ ਮੁੱਦਾ ਜੋ ਸਾਡਾ ਮੇਨ ਹੈ, ਸਾਡੀ ਜੋ ਵੀ ਵਿਭਾਗੀ ਤਰੱਕੀਆਂ ਨੇ ਪਿਛਲੇ ਕੁਝ ਸਾਲਾਂ ਤੋਂ ਡਾਕਟਰਾਂ ਦੀਆਂ ਰੋਕ ਰੱਖੀਆਂ ਨੇ, ਜਿਨ੍ਹਾਂ ਦੇ ਸਿੱਟੇ ਵਜੋਂ ਜੋ ਸਰਕਾਰੀ ਡਾਕਟਰ ਨੇ ਉਹ ਨੌਕਰੀਆਂ ਛੱਡ ਛੱਡ ਕੇ ਜਾ ਰਹੇ ਨੇ। ਜਦੋਂ ਇੱਕ ਪੁਲਿਸ ਡਿਪਾਰਟਮੈਂਟ ਦੇ ਵਿੱਚ ਇੰਨੀ ਜਲਦੀ ਜਲਦੀ ਹੈੱਡ ਕਾਂਸਟੇਬਲ ਨੂੰ ਏਐਸਆਈ, ਏਐਸਆਈ ਨੂੰ ਸਬ ਇੰਸਪੈਕਟਰ, ਸਬ ਇੰਸਪੈਕਟਰ ਨੂੰ ਐਸਐਚਓ ਬਣਾ ਦਿੱਤਾ ਜਾਂਦਾ ਹੈ, ਤਾਂ ਉਹਦੇ ਵਿੱਚ ਇੰਨੀਆਂ ਤਰੱਕੀਆਂ ਨਹੀਂ। ਸਾਡੀ ਕੋਈ ਵੀ ਤਰੱਕੀ ਇੱਕ ਮੈਡੀਕਲ ਅਫਸਰ ਦੀ ਐਸਐਮਓ 'ਤੇ ਜਾ ਕੇ ਖਤਮ ਹੋ ਜਾਂਦੀ ਹੈ, ਉਹ ਵੀ 15 ਤੋਂ 20 ਸਾਲ ਦੇ ਬਾਅਦ ਹੁੰਦੀ ਹੈ। ਉਹ ਵੀ ਤਰੱਕੀ ਹੈ ਜੇ ਸਰਕਾਰ ਨੇ ਰੋਕ ਰੱਖੀਆਂ ਨੇ ਸਾਡੀਆਂ, ਔਰ ਜੋ 4 ਨੂੰ 14 ਦਾ ਗ੍ਰੇਡ ਹੈ ਉਹ ਤਰੱਕੀਆਂ ਦਾ ਉਹ ਵੀ ਰੋਕਤਾ। ਤਾਂ ਇਸ ਕਰਕੇ ਮਤਲਬ ਸਾਨੂੰ ਬੜੀ ਹੀ ਮੰਦਭਾਗੀ ਮਾਹੌਲ ਦੇ ਵਿੱਚ ਮਤਲਬ ਇਹ ਕੰਮ ਕਰਨਾ ਪੈ ਰਿਹਾ। ਡਾਕਟਰ ਬੜੇ ਹੀ ਨਿਰਾਸ਼ ਨੇ, ਉਹ ਡਾਕਟਰ ਨੌਕਰੀ ਛੱਡ ਛੱਡ ਕੇ ਜਾ ਰਹੇ ਆ। ਜਿਵੇਂ ਕਿ ਐਗਜ਼ਾਮਪਲ ਦੇ ਤੌਰ 'ਤੇ 8 ਡਾਕਟਰ ਨੌਕਰੀ ਪਿਛਲੇ ਇੱਕ ਮਹੀਨੇ 'ਚ ਬਠਿੰਡਾ ਡਿਸਟ੍ਰਿਕਟ 'ਚੋਂ ਛੱਡ ਚੁੱਕੇ ਨੇ। ਤਾਂ ਜੋ ਤਰੱਕੀਆਂ 'ਤੇ ਰੋਕ ਹੈ, ਸੈਕਿੰਡ ਮੁੱਖ ਕਾਰਨ ਇਹ ਹੈ। ਥਰਡ ਜੋ ਇੰਪੋਰਟੈਂਟ ਕਾਰਨ ਹੈ ਕਿ ਸਿਕਿਉਰਿਟੀ ਦਾ ਇਸ਼ੂ ਹੈ। ਜਿਵੇਂ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਤੁਸੀਂ ਕੋਲਕਾਤਾ ਵਿਖੇ ਦੇਖਿਆ ਕਿ ਇੰਨਾ ਮੰਦਭਾਗਾ ਇੰਸੀਡੈਂਸ ਹੋਇਆ ਇੱਕ ਲੇਡੀ ਡਾਕਟਰ ਨਾਲ, ਜੋ ਕਿ ਇੰਨੇ ਮੰਦਭਾਗੇ ਤਰੀਕੇ ਨਾਲ, ਇੰਨੇ ਬੜੇ ਹੀ ਘਿਨਾਉਣੇ ਤਰੀਕੇ ਨਾਲ ਉਹਦਾ ਰੇਪ ਕਰਕੇ ਮਰਡਰ ਕਰ ਦਿੱਤਾ ਗਿਆ। ਉਹਦੇ ਤਹਿਤ ਸਾਡੇ ਡਾਕਟਰ ਦੇ ਵਿੱਚ ਬੜਾ ਹੀ ਭੈ ਵਾਲਾ ਮਾਹੌਲ ਹੈ, ਜਿਸ ਕਰਕੇ ਡਾਕਟਰ ਲਈ ਅਣਸੁਖਾਵੇਂ ਮਾਹੌਲ 'ਚ ਕੰਮ ਕਰਨ ਨੂੰ ਤਿਆਰ ਨਹੀਂ ਹੈ। ਉਹ ਸਰਕਾਰ ਸੁਪਰੀਮ ਕੋਰਟ ਦੀ ਵੀ ਦੇਖੋ ਇਹਦੀ ਸੁਣਵਾਈ ਕੀਤੀ ਔਰ ਬੜਾ ਹੀ ਇਸ ਦਾ ਸੰਗਿਆਨ ਲਿੱਤਾ ਕਿ ਡਾਕਟਰਾਂ ਨੂੰ ਇੱਕ ਸੁਖਾਵਾਂ ਮਾਹੌਲ ਦਿੱਤਾ ਜਾਵੇ ਕੰਮ ਕਰਨ ਵਾਸਤੇ। ਲੇਕਿਨ ਸਿਕਿਉਰਿਟੀ ਤੇ ਨੂੰ ਲੈ ਕੇ ਕਈ ਮੀਟਿੰਗਾਂ ਸਰਕਾਰ ਨਾਲ ਸਾਡੀਆਂ ਦੋ ਤਿੰਨ ਮੀਟਿੰਗਾਂ ਜਥੇਬੰਦੀ ਦੀ ਹੋਈਆਂ ਨੇ, ਜਿਨ੍ਹਾਂ ਵਿੱਚ ਸਰਕਾਰ ਕੋਈ ਜ਼ਿਆਦਾ ਮਤਲਬ ਗੰਭੀਰ ਨਹੀਂ ਜਾਪਦੀ ਔਰ ਨਾ ਹੀ ਸਿੱਟਾ ਕੱਢਿਆ। 9 ਸਤੰਬਰ ਤੱਕ ਸਾਨੂੰ ਕਿਹਾ ਗਿਆ ਸੀ ਕਿ ਇਹ ਪ੍ਰਬੰਧ ਕੀਤਾ ਜਾਊਗਾ। ਅੱਜ ਦੇਖੋ 9 ਸਤੰਬਰ ਵੀ ਆ ਗਿਆ, ਅੱਜ ਤੱਕ ਸਰਕਾਰ ਨੇ ਕੋਈ ਵੀ ਸਿਕਿਉਰਿਟੀ ਦਾ ਪੁਖਤਾ ਪ੍ਰਬੰਧ ਨਹੀਂ ਕੀਤਾ। ਇੱਕ ਫੀਮੇਲ ਤੇ ਮੇਲ ਡਾਕਟਰ ਨੂੰ ਨਾਈਟ ਡਿਊਟੀਆਂ ਕਰਨ ਸਮੇਂ ਡਾਕਟਰਾਂ ਦੇ ਜੋ ਪਬਲਿਕ ਦੀ ਵਾਇਲੈਂਸ ਦਾ ਸਾਹਮਣਾ ਕਰਨਾ ਪੈਂਦਾ, ਜਿਹੜੀ ਵਾਇਲੈਂਸ ਇੰਨੀ ਖਤਰਨਾਕ ਹੁੰਦੀ ਹੈ ਕਿ ਕਈ ਵਾਰ ਉਹਨਾਂ ਦੇ ਸੱਟ ਫੇਟ ਵੀ ਵੱਜਦੀ ਹੈ। ਜਿਵੇਂ ਕਿ 2-3 ਦਿਨ ਪਹਿਲਾਂ ਹੁਣ ਆਪਾਂ ਨਵਾਂ ਸ਼ਹਿਰ ਦੇ ਵਿੱਚ ਕਾਂਡ ਹੋਇਆ, 13 FIR ਦਰਜ ਹੋ ਚੁੱਕੀਆਂ ਨੇ ਪਿਛਲੇ ਇੱਕ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ, ਜੋ ਕਿ ਵੱਖ-ਵੱਖ ਸਿਹਤ ਕੇਂਦਰਾਂ 'ਤੇ ਹੋਈਆਂ ਨੇ, ਜੋ ਡਾਕਟਰਾਂ 'ਤੇ ਹਮਲੇ ਜਾਂ ਵਾਇਲੈਂਸ ਦੇ ਐਕਟੀਵਿਟੀਜ਼ ਹੋਈਆਂ ਨੇ। ਤਾਂ ਇਹ ਸਾਡੀ ਸਭ ਤੋਂ ਮੇਨ ਡਿਮਾਂਡ ਹੈ ਕਿ ਸਿਕਿਉਰਿਟੀ ਦਾ ਪੂਰਾ ਇੰਤਜ਼ਾਮ ਡਾਕਟਰਾਂ ਨੂੰ ਦੇਣਾ ਚਾਹੀਦਾ ਔਰ ਸਿਕਿਉਰਿਟੀ ਦੇ ਇੰਤਜ਼ਾਮ ਤੋਂ ਬਿਨਾਂ ਡਾਕਟਰ ਕੰਮ ਬਿਲਕੁਲ ਨਹੀਂ ਕਰਨਗੇ। ਸਾਡਾ ਇਹ ਕਲੀਅਰ ਕੱਟ ਸਟੈਂਡ ਹੈ ਗੌਰਮੈਂਟ ਦੇ ਅੱਗੇ ਕਿ ਜਿੰਨੀ ਦੇਰ ਡਾਕਟਰਾਂ ਨੂੰ ਸੁਖਾਵਾਂ ਮਾਹੌਲ, ਹਿਫਾਜ਼ਤ ਵਾਲਾ, ਸਿਕਿਉਰਿਟੀ ਵਾਲਾ ਮਾਹੌਲ ਨਹੀਂ ਦੇਣਗੇ, ਅਸੀਂ ਕੰਮ 'ਤੇ ਬਿਲਕੁਲ ਵੀ ਨਹੀਂ ਜਾਵਾਂਗੇ।
ਹੋਰ ਵੀ ਸਾਡੇ ਨਾਲ ਡਾਕਟਰ ਨੇ। ਡਾਕਟਰ ਸਾਹਿਬ, ਕੀ ਨਾਮ ਹੈ?
ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਇਲ ਹੈ, EMO ਸਿਵਲ ਹਸਪੀਟਲ ਬਠਿੰਡਾ।
ਡਾਕਟਰ ਸਾਹਿਬ, ਜਦੋਂ ਪੇਸ਼ੈਂਟ ਆਉਂਦਾ, ਉਹ ਡਾਕਟਰ ਨੂੰ ਜਦੋਂ ਸੀਟ ਤੇ ਨਹੀਂ ਦੇਖਦਾ, ਉਹਨੂੰ ਇਹ ਹੀ ਲੱਗਦਾ ਵੀ ਡਾਕਟਰ ਲਾਪਰਵਾਹੀ ਕਰਦੇ ਨੇ, ਡਾਕਟਰ ਦੇਖਦੇ ਨਹੀਂ। ਜਿਵੇਂ ਕਿ ਪਿਛਲੇ ਦਿਨ ਅਸੀਂ ਡਾਕਟਰਾਂ ਨਾਲ ਜਿਹੜੇ ਛੱਡ ਛੱਡ ਕੇ ਗਏ, ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਡਾਕਟਰਾਂ ਨੂੰ ਕੰਮ ਹੀ ਇੰਨੇ ਦਿੱਤੇ ਜਾਂਦੇ ਆ ਕਿ ਸਾਨੂੰ ਜਿਹੜਾ ਪੇਸ਼ੈਂਟ ਵਾਲਾ ਕੰਮ ਆ ਉਹ ਲਾਸਟ ਤੇ ਮਿਲਦਾ, ਬਾਕੀ ਕੰਮ ਹੀ ਉਲਝਾ ਕੇ ਰੱਖਦੇ ਆ।
ਬਿਲਕੁਲ ਜੀ, ਤੁਸੀਂ ਇੱਕ ਬਹੁਤ ਵਧੀਆ ਸਵਾਲ ਚੁੱਕਿਆ। ਆਖਿਰ ਗੱਲ ਇਹ ਹੈ ਕਿ ਇੱਕ ਡਾਕਟਰ ਨੂੰ ਸਿਰਫ ਮਰੀਜ਼ ਦੇਖਣ ਦਾ ਕੰਮ ਹੀ ਨਹੀਂ, ਇੱਕ ਡਾਕਟਰ ਆਉਂਦਾ ਉੱਪਰ ਮਰੀਜ਼, ਉੱਪਰ ਆਪਣੇ ਵਾਰਡਾਂ 'ਚ ਕਈ ਮਰੀਜ਼ ਦਾਖਲ ਪਏ ਹੁੰਦੇ ਆ, ਉਹਨਾਂ ਨੂੰ ਵੀ ਦੇਖਣਾ ਹੁੰਦਾ ਹੈ, ਪੇਸ਼ੀਆਂ 'ਤੇ ਵੀ ਜਾਣਾ ਪੈਂਦਾ ਹੈ, VIP ਡਿਊਟੀਆਂ ਵੀ ਕਰਨੀਆਂ ਪੈਂਦੀਆਂ, ਮੈਡੀਕੋ ਲੀਗਲ ਕੰਮ ਵੀ ਕਰਨੇ ਪੈਂਦੇ ਆ, ਪੋਸਟਮਾਰਟਮ ਵੀ ਕਰਨੇ ਪੈਂਦੇ ਆ। ਸਥਿਤੀ ਇੱਥੋਂ ਤੱਕ ਗੰਭੀਰ ਹੋ ਚੁੱਕੀ ਹੈ ਕਿ ਸਾਡੇ ਜਿਹੜੇ ਸਪੈਸ਼ਲਿਸਟ ਡਾਕਟਰ ਨੇ, ਜਿਨ੍ਹਾਂ ਦਾ ਕੰਮ ਸਪੈਸ਼ਲਿਸਟ ਸੇਵਾਵਾਂ ਦੇਣੀਆਂ ਹਨ, ਉਹਨਾਂ ਨੂੰ ਵੀ ਅੱਜ ਕੱਲ੍ਹ ਅਸੀਂ ਜਨਰਲ ਐਮਰਜੈਂਸੀ ਦੇ ਵਿੱਚ ਇਨਵੋਲਵ ਕੀਤਾ ਹੋਇਆ ਹੈ, ਕਿਉਂਕਿ ਜਦੋਂ ਦੀ ਇਹ ਸਰਕਾਰ ਆਈ ਹੈ ਡਾਕਟਰਾਂ ਦੀ ਕੋਈ ਵੀ ਪੱਕੀ ਭਰਤੀ ਨਹੀਂ ਕੀਤੀ ਗਈ। ਇਹ ਸਰਕਾਰ ਨੇ ਜਦੋਂ ਆਉਣਾ ਸੀ, ਇਹਨੇ ਵਾਅਦਾ ਕੀਤਾ ਸੀ ਜਿੰਨੀਆਂ ਵੀ ਇਹ ਭਰਤੀਆਂ ਕੀਤੀਆਂ ਜਾਣਗੀਆਂ ਪੱਕੀਆਂ ਕੀਤੀਆਂ ਜਾਣਗੀਆਂ।
ਪਰ ਇਹ ਸਰਕਾਰ ਲਗਾਤਾਰ ਲੋਕਾਂ ਨੂੰ ਇੱਕ ਲੋਲੀਪੌਪ ਦੇ ਰਹੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਜਿੰਨੀਆਂ ਵੀ ਭਰਤੀਆਂ ਸਰਕਾਰ ਨੇ ਮੈਡੀਕਲ ਅਫਸਰਾਂ ਜਾਂ ਡਾਕਟਰਾਂ ਦੀਆਂ ਕੀਤੀਆਂ ਹਨ, ਉਹਨਾਂ ਵਿੱਚੋਂ ਕੋਈ ਵੀ ਪੱਕੀ ਭਰਤੀ ਨਹੀਂ ਕੀਤੀ ਗਈ। ਜਿਹੜੇ ਵੀ ਡਾਕਟਰ ਰੱਖੇ ਗਏ ਨੇ, ਨਾ ਤਾਂ ਉਹ ਕੋਈ ਮੈਡੀਕੋ ਲੀਗਲ ਕੰਮ ਕਰ ਸਕਦੇ ਹੈ, ਨਾ ਉਹ ਕੋਈ ਪੋਸਟਮਾਰਟਮ ਕਰ ਸਕਦੇ ਹੈ। ਸਰਕਾਰ ਕਹਿੰਦੀ ਹੈ ਜੇ ਅਸੀਂ ਹਾਊਸ ਸਰਜਨ ਰੱਖ ਲਏ, 529 ਪੋਸਟਾਂ ਕੱਢਤੀਆਂ, ਪਰ ਸਮੇਂ ਦੀ ਸਥਿਤੀ ਇਹ ਹੈ ਕਿ 31 ਅਗਸਤ ਨੂੰ ਹਾਊਸ ਸਰਜਨ ਦੀਆਂ ਪੋਸਟਾਂ ਖਤਮ ਹੋਈਆਂ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਸਿਰਫ 4 ਹਾਊਸ ਸਰਜਨ ਹੀ ਆਪਣੀ ਡਿਊਟੀ ਕਰ ਰਹੇ ਸਨ। 29 ਚੋਂ ਸਿਰਫ 4 ਹੀ ਕਰ ਰਹੇ ਸਨ। ਕੋਈ ਕਾਰਨ ਰਹੇ ਹੋਣੇ, ਕਾਰਨ ਤਾਂ ਸਭ ਦੁਆਰਾ ਨਿੱਜੀ ਹੀ ਦੱਸੇ ਜਾਂਦੇ ਆ ਜਦੋਂ ਨੌਕਰੀ ਛੱਡੀ ਜਾਂਦੀ ਹੈ, ਪਰ ਸਹੀ ਕਾਰਨ ਆਪਾਂ ਸਭ ਜਾਣਦੇ ਹਾਂ ਕਿ ਕਿਉਂ ਕੋਈ ਇੱਕ ਨਵਾਂ ਕੀਤਾ MBBS doctor ਵੀ 70,000 'ਤੇ ਵੀ ਇੱਥੇ ਨੌਕਰੀ ਕਰਨ ਨੂੰ ਤਿਆਰ ਨਹੀਂ ਹੈ, ਕਿਉਂਕਿ ਨੌਕਰੀ ਕਰਨ ਦਾ ਮਾਹੌਲ ਹੀ ਨਹੀਂ ਹੈਗਾ ਸਰਕਾਰੀ ਹਸਪਤਾਲਾਂ ਦੇ ਵਿੱਚ।
ਹੋਰ ਵੀ ਸਾਡੇ ਨਾਲ ਡਾਕਟਰ ਨੇ। ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਅਰੁਣ ਬੰਸਲ ਹੈ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ? ਪਿਛਲੇ ਦਿਨੀ ਵੀ ਸਾਡੀ ਕਈ ਡਾਕਟਰ ਜਿਹੜੇ ਛੱਡ ਕੇ ਗਏ, ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਵੀ ਜੇ ਪੱਖਾ ਖਰਾਬ ਆ ਉਹਦੀ ਜ਼ਿੰਮੇਵਾਰੀ ਵੀ ਡਾਕਟਰ ਦੀ, ਜੇ ਕੁਰਸੀ ਟੁੱਟੀ ਆ ਉਹਦੀ ਜ਼ਿੰਮੇਵਾਰੀ ਵੀ ਡਾਕਟਰ ਦੀ, ਜਦੋਂ ਕਿ ਸਾਡੀ ਡਿਊਟੀ ਸਿਰਫ ਪੇਸ਼ੈਂਟ ਵੇਖਣ ਦੀ ਹੋਣੀ ਚਾਹੀਦੀ ਹੈ।
ਬੇਸਿਕ ਗੱਲ ਉਹੀ ਹੈ ਜਿਵੇਂ ਤੁਹਾਨੂੰ ਪਹਿਲਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਇੱਥੇ ਵੀ ਡਾਕਟਰ ਨੂੰ ਆਪਦੇ ਕੰਮ ਤੋਂ ਇਲਾਵਾ ਹੋਰ ਜ਼ਿੰਮੇਵਾਰੀਆਂ ਵੀ ਨਾਲ ਕਰਨੀਆਂ ਪੈਂਦੀਆਂ, ਕਿ ਇਕੱਲੀ ਮਤਲਬ ਦੇਖੋ, ਜੇ ਡਾਕਟਰ ਤੋਂ ਇਕੱਲਾ ਡਾਕਟਰ ਦਾ ਕੰਮ ਹੀ ਲਿਆ ਜਾਵੇ, ਡਾਕਟਰ ਤੋਂ ਡਾਕਟਰ ਦੀ ਡਿਊਟੀ ਲਈ ਜਾਵੇ, ਤਾਂ ਡਾਕਟਰ ਕੰਮ ਕਰਕੇ ਬਹੁਤ ਖੁਸ਼ ਹੈ। ਪਰ ਡਾਕਟਰ ਨੂੰ ਉਹੀ VIP duty ਵੀ ਡਾਕਟਰ ਨੂੰ ਕਰਨੀ, ਪੇਸ਼ੀਆਂ 'ਤੇ ਵੀ ਜਾਣਾ, ਹੋਰ ਐਕਸਰੇ ਡਿਊਟੀ, ਮਤਲਬ ਫਾਲਤੂ ਕੰਮ ਜਿਹੜੇ ਹੈਗੇ ਆ ਵੀ ਡਾਕਟਰੀ ਕੰਮ ਤੋਂ ਇਲਾਵਾ ਉਹਨੂੰ ਹੋਰ ਕੰਮ ਵੀ ਬਹੁਤ ਕਰਨੇ ਪੈਂਦੇ ਆ, ਮੈਡੀਕਲ ਲੀਗਲ ਕੰਮ, VIP duty, ਜਿਹੜੇ ਉਹ ਕੰਮ ਹੈ ਡਾਕਟਰ ਕਰਕੇ ਨਹੀਂ ਖੁਸ਼ ਹੁੰਦੇ। ਜੇ ਡਾਕਟਰ ਤੋਂ ਇਕੱਲਾ ਡਾਕਟਰ ਦਾ ਕੰਮ ਲਿਆ ਜਾਵੇ ਤਾਂ ਡਾਕਟਰ ਕੋਈ ਨੌਕਰੀ ਛੱਡ ਕੇ ਨਾ ਜਾਣ। ਬਿਲਕੁਲ ਸਹੀ ਗੱਲ ਹੈ। ਤੁਸੀਂ ਕਹੋ ਵੀ ਜੇ ਡਾਕਟਰ 'ਤੇ ਮਤਲਬ ਵੀ ਹੋਰ ਜਿਹੜੇ ਸਮਝ ਲਓ ਵੀ ਇੱਥੇ ਪਾਣੀ ਪਿੱਛੇ ਪਾਣੀ ਖੜ੍ਹਾ, ਉਹਦਾ ਪ੍ਰਕੋਪ ਕੀ ਡਾਕਟਰਾਂ 'ਤੇ, ਵੀ ਡਾਕਟਰਾਂ ਨੇ ਗੰਦ ਪਾਇਆ ਹੋਇਆ, ਇੱਥੇ ਪਾਣੀ ਖੜ੍ਹਾ, ਡਾਕਟਰਾਂ ਦੇ ਅਗੇਂਸਟ ਖਬਰਾਂ ਲੱਗ ਰਹੀਆਂ ਇੱਥੇ ਵੀ ਡਾਕਟਰਾਂ ਨੇ ਹੀ ਪਾਣੀ ਖੜ੍ਹਾ ਕਰਤਾ, ਵੀ ਪਾਣੀ ਵੀ ਡਾਕਟਰ ਕਢਾਉਣ ਇੱਥੇ। ਜੇ ਪੱਖਾ ਖਰਾਬ ਹੈ ਤਾਂ ਡਾਕਟਰ ਦੀ ਜ਼ਿੰਮੇਵਾਰੀ ਬਣ ਗਈ ਵੀ ਡਾਕਟਰ ਪੱਖਾ ਠੀਕ ਕਰਾਵੇ। ਮਤਲਬ ਹਰ ਕੰਮ ਵੀ ਡਾਕਟਰਾਂ ਉੱਤੇ ਕਿਉਂ? ਤੋਂ ਬਾਅਦ ਵੀ ਦੋ ਤਿੰਨ ਡਾਕਟਰਾਂ ਨੇ ਹੋਰ ਨੌਕਰੀ ਛੱਡਤੀ, ਪਿੱਛੇ ਜਿਹੇ ਹੋਰ ਇੱਕ ਦੇ ਡਾਕਟਰਾਂ ਨੇ ਰਿਜ਼ਾਈਨ ਪਾ ਚੁੱਕੇ ਆ। ਵੀ ਜੇ ਹਸਪਤਾਲ 'ਚ ਕਿਸੇ ਵੇਲੇ ਚਲੋ ਦਵਾਈ ਖਤਮ ਹੈ, ਜੇ ਇੱਕ ਦਵਾਈ ਅੱਜ ਖਤਮ ਹੈ, ਸਟਾਕ, ਚਲੋ ਅਸੀਂ ਨਹੀਂ ਮੰਨਦੇ, ਸਟਾਕ ਕਿਸੇ ਵੇਲੇ ਘੱਟ ਜਾਂਦਾ, ਵੱਧ ਜਾਂਦਾ, ਸਟਾਕ ਅਪ ਡਾਊਨ ਹੁੰਦਾ ਰਹਿੰਦਾ, ਪਰ ਮਰੀਜ਼ ਇਹ ਚੀਜ਼ ਨਹੀਂ ਸਮਝਦੇ, ਉਹਦਾ ਨਜ਼ਲਾ ਡਾਕਟਰਾਂ 'ਤੇ ਹੀ ਗਿਰਦਾ। ਮਤਲਬ ਹਰ ਚੀਜ਼ ਦਾ ਜਿਹੜਾ ਦੋਸ਼ ਹੈ ਡਾਕਟਰਾਂ 'ਤੇ ਹੀ ਮੰਨਿਆ ਜਾਂਦਾ ਹੈ।
VIP duty ਦੀ ਤੁਸੀਂ ਗੱਲ ਕੀਤੀ, VIP ਡਿਊਟੀਆਂ 'ਚ ਪਿਛਲੇ ਦਿਨ ਡਾਕਟਰਾਂ ਨੇ ਕਿਹਾ ਵੀ ਡਿਊਟੀ ਲਾ ਦਿੰਦੇ ਆ ਪਰ ਉੱਥੇ ਕਿਸੇ ਵੀ ਚੀਜ਼ ਦਾ ਇੰਤਜ਼ਾਮ ਨਹੀਂ ਹੁੰਦਾ, ਇਹ ਵੀ ਬੜੀ ਵੱਡੀ ਸਮੱਸਿਆ ਹੈ।
ਬੇਸਿਕ ਗੱਲ ਕੀ ਹੈ, ਦੇਖੋ ਜਦੋਂ ਇੱਥੋਂ ਐਂਬੂਲੈਂਸ ਤੋਂ ਗੱਲ ਸ਼ੁਰੂ ਹੋ ਜਾਂਦੀ ਹੈ, ਜੇ ਐਂਬੂਲੈਂਸ ਕਿਸੇ ਚੀਜ਼ ਦੀ ਕਮੀ, ਐਂਬੂਲੈਂਸ 'ਚ ਪ੍ਰਬੰਧ ਨਹੀਂ, ਉਹਦਾ ਜੇ ਨੁਕਸ ਨਿਕਲਦਾ ਉਹਦਾ ਦੋਸ਼ ਵੀ ਡਾਕਟਰ 'ਤੇ। ਉੱਥੇ ਡਾਕਟਰ ਜਾਂਦਾ, ਉਹਨੂੰ ਉੱਥੇ ਜਾ ਕੇ ਪਿੱਛੇ ਜੇ ਲੁਧਿਆਣੇ ਇੰਸੀਡੈਂਸ ਹੋਇਆ 15 ਅਗਸਤ 'ਤੇ, ਉੱਥੇ ਡਾਕਟਰ ਨੂੰ ਜਾ ਕੇ ਕੋਈ ਪਾਣੀ ਵੀ ਨਹੀਂ ਪੁੱਛਦਾ, ਉੱਥੇ ਡਾਕਟਰ ਦਾ ਰਹਿਣ ਦਾ ਪ੍ਰਬੰਧ ਨਹੀਂ, ਖਾਣ ਪੀਣ ਦਾ ਪ੍ਰਬੰਧ ਨਹੀਂ, ਡਾਕਟਰ ਨੂੰ ਜੇ ਮਤਲਬ ਜਿਹੜੀ ਇੱਜ਼ਤ ਉਹ ਮਿਲਦੀ ਨਹੀਂ, ਮਾਨ ਸਨਮਾਨ ਹੀ ਨਹੀਂ ਮਿਲਦਾ।
ਇੱਕ ਡਾਕਟਰ ਗਜ਼ਟਿਡ ਅਫਸਰ ਹੈ ਤੇ ਮਤਲਬ ਬਾਕੀ ਉਹ ਕੋਈ ਡਾਕਟਰ ਨੂੰ ਪੁੱਛਣ ਨਹੀਂ ਆਉਂਦਾ ਉੱਥੇ ਜਮਾਂ ਹੀ। ਤੇ ਇਹ ਜੀ ਮੈਨੂੰ ਨਹੀਂ ਲੱਗਦਾ ਕਿ ਡਾਕਟਰ ਇਹ ਜਿਹੀ ਨੌਕਰੀ ਕਰਨਾ ਚਾਹੂਗਾ।
ਹੁਣ ਜਿਹੜਾ ਤੁਹਾਡਾ ਪ੍ਰੋਟੈਸਟ ਹੈ, ਇਹ ਕਿੰਨੀ ਦੇਰ ਚੱਲੇਗਾ ਜੀ?
ਦੇਖੋ, ਇਹ ਸਟੇਟ ਦੇ ਜੋ ਸਾਨੂੰ ਸਟੇਟ ਤੋਂ ਜੋ ਹੁਕਮ ਪ੍ਰਾਪਤ ਹੋਇਆ, 11 ਤਰੀਕ ਤੱਕ ਸਾਡਾ 3 ਘੰਟੇ ਦੀ ਸਟ੍ਰਾਈਕ ਹੈ। ਮਰੀਜ਼ਾਂ ਦੀ ਸਹੂਲਤ ਨੂੰ ਦੇਖਦੇ ਹੋਏ ਅਸੀਂ 11 ਵਜੇ ਤੋਂ ਬਾਅਦ OPD ਕਰਾਂਗੇ, ਜਿੰਨੇ ਮਰੀਜ਼ ਅਸੀਂ ਦੇਖ ਕੇ ਜਾਵਾਂਗੇ। 11 ਵਜੇ 11 ਤਰੀਕ ਨੂੰ ਸਾਡੀ ਜੋ ਮੀਟਿੰਗ ਹੈ ਸਟੇਟ ਤੇ, ਉਸ ਤੋਂ ਬਾਅਦ ਗਾਂਹ ਬਾਹਰ ਜੋ ਵੀ ਫੈਸਲਾ ਹੋਏਗਾ ਉਸ ਹਿਸਾਬ ਨਾਲ 12 ਤਰੀਕ ਤੋਂ ਸਾਡੀ ਫੁੱਲ OPD ਬੰਦ ਹੈ। ਬਾਕੀ ਜਿਵੇਂ ਸਟੇਟ ਡਿਸਾਈਡ ਕਰੇਗੀ ਉਸ ਹਿਸਾਬ ਨਾਲ ਹੋਏਗਾ।
ਇੱਕ ਹਮਖਿਆਲੀ ਜਥੇਬੰਦੀਆਂ ਜਿਹੜੀਆਂ ਸਰਕਾਰਾਂ ਦੇ ਖਿਲਾਫ ਲਗਾਤਾਰ ਧਰਨੇ ਪ੍ਰਦਰਸ਼ਨ ਕਰਦੀਆਂ, ਪਰ ਤੁਹਾਡੇ ਨਾਲ ਸ਼ਮੂਲੀਅਤ ਜਾਂ ਸਹਿਯੋਗ ਨਹੀਂ ਕਰ ਰਹੀਆਂ, ਕੀ ਕਾਰਨ ਮੰਨਦੇ ਹੋ?
ਨਹੀਂ, ਬਿਲਕੁਲ ਨਹੀਂ ਜੀ। ਦੇਖੋ, ਕਿਸਾਨ ਜਥੇਬੰਦੀਆਂ ਸਾਡੇ ਨਾਲ ਆ ਕੇ ਬੈਠੀਆਂ, ਮਰੀਜ਼ ਸਾਡੇ ਨਾਲ ਆ ਕੇ ਬੈਠੇ ਆ। ਦੇਖੋ, ਅਸੀਂ ਲੋਕਾਂ ਨੂੰ ਸਮਝਾ ਰਹੇ ਹਾਂ, ਲੋਕੀ ਵੀ ਸਾਡਾ ਸਾਥ ਦੇ ਰਹੇ ਆ, ਕਿਉਂਕਿ ਜੇ ਅੱਜ ਅਸੀਂ ਨਾ ਸਾਡਾ ਜਿਹੜਾ ਪ੍ਰੋਟੈਸਟ ਹੈ ਇਹ ਨਹੀਂ ਹੈ ਸਾਡਾ ਆਪਦੇ ਹੱਕਾਂ ਲਈ ਨਹੀਂ ਹੈ, ਇਹਨਾਂ ਹਸਪਤਾਲਾਂ ਨੂੰ ਬਚਾਉਣ ਲਈ ਹੈ। ਜੇ ਅੱਜ ਅਸੀਂ ਇਹਨਾਂ ਹਸਪਤਾਲਾਂ ਨੂੰ ਬਚਾ ਲਾਂਗੇ ਤਾਂ ਲੋਕੀ ਸੁਖੀ ਹੋ ਜਾਣਗੇ। ਦੇਖੋ, ਸਾਡੇ 'ਚ ਬਹੁਤ ਸਾਰੇ ਡਾਕਟਰ ਜਿਹੜੇ 2008 'ਚ ਭਰਤੀ ਹੋਏ ਸੀ, ਉਹ ਬਹੁਤ ਸਾਰੇ ਲੋਕੀ MD ਕਰ ਚੁੱਕੇ, ਉਹਨਾਂ ਦਾ ਬੌਂਡ ਲਗਭਗ ਅਗਲੇ ਸਾਲ ਖਤਮ ਹੋਣ ਵਾਲਾ ਹੈ ਤੇ ਬਹੁਤ ਸਾਰੇ ਲੋਕ ਆਉਣ ਵਾਲੇ ਸਾਲ 'ਚ ਬਹੁਤ ਸਾਰੇ ਲੋਕ ਨੌਕਰੀ ਛੱਡਣ ਨੂੰ ਤਿਆਰ ਬੈਠੇ ਨੇ। ਜੇ ਸਰਕਾਰ ਚਾਹੂਗੀ ਤਾਂ ਉਹਨਾਂ ਨੂੰ ਬਚਾ ਲੂਗੀ, ਤਰੱਕੀਆਂ ਦਊਗੀ ਜਾਂ ਉਹਨਾਂ ਨੂੰ ਕੋਈ ਲਾਲਚ ਦਊਗੀ, ਨਵੇਂ ਡਾਕਟਰ ਭਰਤੀ ਕਰੂਗੀ, ਕਿਉਂਕਿ ਉਹ ਕੰਮ ਦੇ ਬਹੁਤ ਥੱਲੇ ਨੇ, ਦਬੇ ਬੈਠੇ ਨੇ। ਤੇ ਪੰਜਾਬ 'ਚ ਮੈਨੂੰ ਲੱਗਦਾ ਅਗਲੇ ਆਉਣ ਵਾਲੇ ਸਾਲ 'ਚ ਘੱਟੋ ਘੱਟ 100 ਡਾਕਟਰ ਰਿਜ਼ਾਈਨ ਪਾਉਣ ਨੂੰ ਤਿਆਰ ਹੈ, ਕਿਉਂਕਿ ਉਹਨਾਂ ਦਾ ਜਿਹੜਾ ਬੌਂਡ ਪੀਰੀਅਡ ਹੈ ਜਾਂ ਉਹ ਪੂਰਾ ਹੋ ਚੁੱਕਾ ਹੈ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ? ਜਿਵੇਂ ਪਬਲਿਕ ਆਉਂਦੀ ਆ, ਕਈ ਵਾਰੀ ਉਹ ਪਰੇਸ਼ਾਨ ਹੁੰਦੀ ਆ, ਉਹਨੂੰ ਐਂ ਲੱਗਦਾ ਵੀ ਡਾਕਟਰ ਹੜਤਾਲ ਤੇ ਬਹਿ ਗਏ ਨੇ ਤੇ ਸਾਨੂੰ ਸਮੱਸਿਆ ਆ ਰਹੀ।
ਦੇਖੋ, ਇਸ ਲੋਕਾਂ ਨੂੰ ਇਹੀ ਅਪੀਲ ਕਰ ਰਹੇ ਹਾਂ ਵੀ ਇਹ ਦੇਖੋ, 1-2 ਦਿਨ 4 ਦਿਨ ਦੀ ਸਾਡੇ ਨਾਲ ਸਾਥ ਦਿਓ, ਤੰਗੀ ਝੱਲ ਲਓ, ਪਰ ਆਉਣ ਵਾਲੇ ਦਿਨਾਂ 'ਚ ਸੌਖੇ ਹੋ ਜਾਣਗੇ। ਕੋਈ ਪਿੰਡਾਂ 'ਚੋਂ ਤੁਸੀਂ ਦੇਖਿਆ ਹੋਊਗਾ PSCਆਂ ਖਤਮ ਹੋ ਗਈਆਂ, CSCਆਂ ਖਤਮ ਹੋ ਗਈਆਂ। ਹੁਣ ਆਉਣ ਵਾਲੇ ਦਿਨਾਂ 'ਚ ਗੌਰਮੈਂਟ ਦਾ ਕੰਸੈਪਟ ਕੀ ਹੈ? ਪਹਿਲਾਂ ਸਪੈਸ਼ਲਿਸਟ ਡਾਕਟਰ, ਤੁਸੀਂ ਸੋਚੋ ਕਿਸੇ ਕਿਸੇ ਟਾਈਮ 'ਚ PSCਆਂ ਤੇ CSCਆਂ 'ਤੇ ਆਪਰੇਸ਼ਨ ਹੁੰਦੇ ਸੀਗੇ, ਸਪੈਸ਼ਲਿਸਟ ਡਾਕਟਰ ਹੁੰਦੇ ਸੀ। ਹੁਣ ਤਾਂ ਉਹਨਾਂ ਦੀ ਪੋਸਟਾਂ ਹੀ ਖਤਮ ਕਰਤੀਆਂ ਇਹਨਾਂ ਨੇ। ਪੋਸਟਾਂ ਕੀ 1991 ਤੋਂ ਰਿਵਾਈਜ਼ ਹੀ ਨਹੀਂ ਕੀਤੀਆਂ। ਹੁਣ ਤਾਂ ਇਕੱਲੇ MBBS doctor ਕਰਦੇ। ਆਉਣ ਵਾਲੇ ਟਾਈਮ 'ਚ ਇਹਨਾਂ ਨੇ ਟੈਲੀਮੈਡੀਸਨ ਦਾ ਕੰਸੈਪਟ ਲਿਆ ਦੇਣਾ ਵੀ ਉੱਥੇ ਬੈਠੇ ਸ਼ਹਿਰਾਂ ਦੇ ਡਾਕਟਰ, ਮਤਲਬ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਗਈ, ਉਹ 'ਤੇ ਗੱਲ ਕਰ ਲਓ। ਬਟ ਸਪੈਸ਼ਲਿਸਟ ਡਾਕਟਰ ਦੀ ਪੋਸਟਾਂ ਹੀ ਖਤਮ ਕਰਤੀਆਂ ਵੀ ਇਹਨਾਂ ਹਸਪਤਾਲਾਂ ਨੂੰ ਬਚਾ ਲਓ, ਪੋਸਟਾਂ ਕ੍ਰੀਏਟ ਕਰਾ ਲਓ, ਡਾਕਟਰ ਉੱਥੇ ਭਰਤੀ ਕਰ। ਘੱਟੋ ਘੱਟ 55% ਸਪੈਸ਼ਲਿਸਟ ਡਾਕਟਰਾਂ ਦੀ ਕਮੀ ਹੈ, 55% MBBS ਡਾਕਟਰਾਂ ਦੀ ਕਮੀ ਹੈ। ਜੇ ਲੋਕੀ ਸਾਡਾ ਸਾਥ ਦੇਣਗੇ ਤਾਂ ਇਹਨਾਂ ਹਸਪਤਾਲਾਂ ਨੂੰ ਬਚਾ ਲੈਣਗੇ।
ਸੋ ਤੁਸੀਂ ਸੁਣ ਲਿਆ, ਡਾਕਟਰਾਂ ਨੇ ਕਿਹਾ ਕਿ ਜਿਹੜੀ ਡਾਕਟਰਾਂ ਦੀ ਤੇ ਹੋਰ ਸਟਾਫ ਦੀ ਜਿਹੜੀ ਬੜੀ ਵੱਡੀ ਕਮੀ ਆ, ਡਾਕਟਰਾਂ ਨੂੰ ਆਪਣੇ ਜਿਹੜੇ ਪੇਸ਼ੈਂਟ ਮਰੀਜ਼ਾਂ ਨੂੰ ਦੇਖਣ ਤੋਂ ਇਲਾਵਾ ਹੋਰ ਕੰਮਾਂ ਦੇ ਨਾਲ ਉਲਝਾ ਕੇ ਰੱਖਿਆ ਜਾਂਦਾ। ਜਿਹੜਾ ਕੰਮ ਉਹਨਾਂ ਨੂੰ ਪਹਿਲੇ ਪੱਧਰ ਤੇ ਕਰਨਾ ਹੁੰਦਾ, ਉਹ ਉਹਨੂੰ ਲਾਸਟ 'ਚ ਕਰਨਾ ਪੈਂਦਾ। ਪਰ ਲੋਕ ਜਦੋਂ ਹਸਪੀਟਲ 'ਚ ਆਉਂਦੇ ਨੇ ਤੇ ਉਹ ਇਹੀ ਸਮਝਦੇ ਨੇ ਵੀ ਡਾਕਟਰ ਪਤਾ ਨਹੀਂ ਕਿਉਂ ਮਰੀਜ਼ਾਂ ਨੂੰ ਨਹੀਂ ਦੇਖਦੇ ਜਾਂ ਲਾਪਰਵਾਹੀ ਕਰਦੇ ਨੇ ਜਾਂ ਗੈਰ ਹਾਜ਼ਰ ਨੇ, ਜਿਸ ਕਾਰਨ ਜਿਹੜਾ ਉਹਨਾਂ ਦੀ ਛਵੀ ਵੀ ਇੱਕ ਤਰ੍ਹਾਂ ਦੀ ਖਰਾਬ ਹੁੰਦੀ ਹੈ। ਉਹਨਾਂ ਨੇ ਸੁਰੱਖਿਆ ਨੂੰ ਲੈ ਕੇ ਵੀ ਕਿਹਾ ਵੀ ਲਗਾਤਾਰ ਘਟਨਾਵਾਂ ਵਾਪਰ ਰਹੀਆਂ, ਪਰ ਸਰਕਾਰ ਸੁਰੱਖਿਆ ਦੇ ਪੁਖਤਾ ਪ੍ਰਬੰਧ ਨਹੀਂ ਕਰ ਰਹੇ ਤੇ ਉਹਨਾਂ ਵੱਲੋਂ ਅੱਜ ਹੜਤਾਲ ਕੀਤੀ ਗਈ ਹੈ। ਆਉਣ ਵਾਲੇ ਸਮੇਂ 'ਚ ਅਗਰ ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਮਸਲਾ ਹੱਲ ਨਾ ਹੋਇਆ ਤੇ ਅਸੀਂ ਵੱਡਾ ਸੰਘਰਸ਼ ਵੀ ਕਰ ਸਕਦੇ ਹਾਂ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।